ਨਾ ਜੀ, ਇਹ ਬੰਦ ਨਹੀਂ ਹੁੰਦਾ ਭੰਡਾਰਾ, ਇਹ ਪਰਮਾਨੈਂਟ, ਮਤਲਬ
ਥੋੜਾ ਬਹੁਤ ਗੱਲ ਇਹ ਹੈ, ਸੁਣੋ, ਫਿਲਹਾਲ 20 ਸਿਲੰਡਰ ਆ ਜਾਣੇ ਉਰੇ, ਹਾਂਜੀ, ਤੇ 20 ਕੁਇੰਟਲ ਲੱਕੜ ਆ ਜਾਣੀ ਹੈ। ਠੀਕ ਹੈ ਜੀ। ਹੈ ਜੀ, ਤੇ ਘਟਦੀ ਵਧਦੀ ਬਾਅਦ ਚ।
ਦਿਖਾਉਂਦੇ ਹਾਂ ਜੀ ਅੱਜ ਪਿਹੋਵੇ ਵਿਖੇ, ਜਿੱਥੇ ਆਪਣੇ KURALI ਵਾਲਿਆਂ ਦਾ ਮਾਤਾ ਸਰਸਵਤੀ ਲੰਗਰ ਦਾ ਕਮੇਟੀ ਦਾ ਲੰਗਰ ਲੱਗਦਾ ਹੈ, ਜੋ ਇਹ ਸਥਾਨ ਤੇ ਲੱਗਦਾ ਹੈ ਜੀ। ਇਹ ਬੱਸ ਸਟੈਂਡ ਤੋਂ ਸਿੱਧਾ ਗੁਰਦੁਆਰਾ ਸਾਹਿਬ ਤੋਂ ਇਹ ਰੋਡ ਆ ਰਿਹਾ ਜੀ। ਦੇਖੋ ਜੀ, ਇਹਦੇ ਨਾਲ ਹੀ ਇੱਕ ਮਾਲਟਾ ਕੰਪਲੈਕਸ ਲਿਖਿਆ ਹੈ, ਤੁਸੀਂ ਦੇਖ ਸਕਦੇ ਹੋ ਮਾਲਟਾ ਕੰਪਲੈਕਸ, ਠੀਕ ਹੈ ਜੀ। ਇਹ ਸਥਾਨ ਤੇ ਆਪਣਾ ਲੰਗਰ ਲੱਗਦਾ ਜੀ ਇੱਥੇ। ਤੇ ਇਹਦੇ ਨਾਲ ਹੀ ਸਾਹਮਣੇ ਜੋ ਮਾਤਾ ਸਰਸਵਤੀ ਦਾ ਮੰਦਿਰ ਹੈ, ਤੁਸੀਂ ਸਾਹਮਣੇ ਉਹ ਦੇਖ ਰਹੇ ਹੋ, ਉਹ ਉੱਥੋਂ ਤੋਂ ਵੀ ਇੱਕ ਰਸਤਾ ਆਉਂਦਾ ਹੈ ਜੀ, ਗੋਲ ਚੌਂਕ ਬਣਿਆ ਹੈ। ਇਸ ਦੇ ਨਾਲ ਹੀ ਆਹ ਹੈ ਜੀ ਗੈਸਟ ਹਾਊਸ ਬਣਿਆ ਵਾ ਪੁਰਾਣਾ, ਤੇ ਨਾਲ ਹੀ ਆਪਣਾ ਇੱਥੇ ਕਚਹਿਰੀਆਂ ਹੈ ਜੀ। ਕਚਹਿਰੀਆਂ ਦੇ ਗੈਸਟ ਹਾਊਸ ਦੇ ਨਾਲ ਹੀ ਇਹ ਹੈ ਜੀ, ਉਹ ਗਿੱਲਾ ਚੀਕਾ ਰੋਡ ਕਹਿੰਦੇ ਇਹਨੂੰ, ਗੁੱਲਾ ਚੀਕਾ ਰੋਡ, ਉਹ ਰੋਡ ਹੈ। ਤੇ ਮਾਲਟਾ ਕੰਪਲੈਕਸ ਦੇ ਵਿੱਚ ਇਹ ਲੰਗਰ ਆਪਣਾ ਇੱਥੇ ਲੱਗਦਾ ਹੈ ਜੀ। ਮਾਤਾ ਸਰਸਵਤੀ ਲੰਗਰ ਕਮੇਟੀ KURALI ਪਿਹੋਵੇ ਦੇ ਵਿੱਚ ਕੀਤੀ ਗਈ ਅੱਜ ਮੀਟਿੰਗ। ਜੋ ਵੀ ਹਲਵਾਈ ਵਗੈਰਾ, ਕੈਟਰਿੰਗ ਵਾਲੇ, ਜਨਰੇਟਰ ਵਾਲੇ ਤੇ ਪਾਣੀ ਦੇ ਟੈਂਕਰ, ਦੁੱਧ ਵਗੈਰਾ, ਜੋ ਵੀ ਲੰਗਰ ਦੀਆਂ ਜ਼ਰੂਰਤਮੰਦ ਚੀਜ਼ਾਂ ਨੇ, ਉਹਨਾਂ ਲਈ ਅੱਜ ਕੀਤੀ ਗਈ ਮੀਟਿੰਗ। ਦਿੱਤੀ ਗਈਆਂ ਅੱਜ ਸਾਈਆਂ। ਮੀਟਿੰਗ 'ਚ ਇਹ ਉਹ ਸਥਾਨ ਹੈ ਜਿੱਥੇ ਆਪਣਾ ਲੰਗਰ ਲੱਗਣਾ ਹੈ ਜੀ। ਇੱਥੇ ਪੰਗਤ ਰੂਪ ਦੇ ਵਿੱਚ ਬਹਿ ਕੇ ਆਪਣੇ ਭਗਤ ਲੋਕ ਜੋ ਸ਼ਰਧਾਲੂ ਇੱਥੇ ਆਣਗੇ, ਉਹ ਲੰਗਰ ਛਕਣਗੇ। ਸੋ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜੀ ਇੱਥੇ ਦੀਆਂ। ਇਹ ਸਥਾਨ ਤੇ ਲੰਗਰ ਲੱਗੇਗਾ ਆਪਣਾ। ਤੁਸੀਂ ਦੇਖ ਲਓ ਜੀ, KURALI ਵਾਲਿਆਂ ਦੀ ਕਿਰਪਾ ਦੇ ਸਦਕਾ, ਸਤਿਗੁਰੂ ਸਵਾਮੀ ਜੀ ਦੀ ਕਿਰਪਾ ਦੇ ਸਦਕਾ ਇਹ ਆਪਾਂ ਨੇ ਇੱਥੇ ਮਾਤਾ ਸਰਸਵਤੀ ਲੰਗਰ ਕਮੇਟੀ ਨੇ KURALI ਵਾਲਿਆਂ ਦੇ ਸਹਿਯੋਗ ਨਾਲ ਇੱਥੇ ਜਗ੍ਹਾ ਲਈ ਹੋਈ ਹੈ ਜੀ। ਇੱਕ ਤਾਂ ਇਹ ਜਗ੍ਹਾ ਹੈ ਜੀ ਆਪਣੀ, ਤੁਸੀਂ ਦੇਖ ਸਕਦੇ ਹੋ ਜੀ, ਇਹ ਬੇਸਮੈਂਟ ਹੈ ਥੱਲੇ ਤੇ ਇਹ ਦੁਕਾਨ ਹੈ, ਅੰਦਰ ਖੁੱਲ੍ਹਾ ਡੁੱਲ੍ਹਾ ਹੈ ਜੀ ਅੰਦਰ। ਤੇ ਇੱਕ ਇਹ ਹੈ ਜੀ ਆਪਣੇ ਕੋਲ ਬੇਸਮੈਂਟ, ਯਾਨੀ ਕਿ ਲੰਗਰ ਹਾਲ ਕਹਿ ਲਓ ਇਹਨੂੰ, ਜਿਹੜਾ ਆਪਣਾ ਦੁਕਾਨ KURALI ਵਾਲਿਆਂ ਦੇ ਸਹਿਯੋਗ ਨਾਲ ਆਪਾਂ ਨੇ ਉਰੇ ਲਿੱਤੀ ਹੈ ਜੀ। ਮਾਤਾ ਸਰਸਵਤੀ ਲੰਗਰ ਕਮੇਟੀ ਨੇ KURALI ਵਾਲਿਆਂ ਦੇ ਸਹਿਯੋਗ ਦੇ ਨਾਲ, ਇਹ ਸਭ ਦੀ KURALI ਵਾਲਿਆਂ ਦੀ ਸਾਂਝੀ ਜਗ੍ਹਾ ਹੈ ਜੀ ਇਹ। ਇੱਥੇ ਆਪਣਾ ਲੰਗਰ ਲੱਗਦਾ ਹੈ ਜੀ। ਸੋ ਤੁਸੀਂ ਦੇਖ ਲਓ ਲਾਈਵ ਤਸਵੀਰਾਂ ਜੀ। ਸੋ ਇਸ ਦੀ ਤਿਆਰੀ ਦੇ ਵਿੱਚ ਅੱਜ ਇੱਥੇ ਆਏ ਸਨ।
ਇਹ ਨਾ ਭੰਡਾਰਾ ਨਾ ਜੀ, ਇਹ ਬੰਦ ਨਹੀਂ ਹੁੰਦਾ ਭੰਡਾਰਾ, ਇਹ ਪਰਮਾਨੈਂਟ ਮਤਲਬ
ਸੇਠ ਸਾਹਿਬ, ਗੱਲ ਇਹ ਹੈ, ਸੁਣੋ, ਫਿਲਹਾਲ 20 ਸਿਲੰਡਰ ਆ ਜਾਣੇ ਉਰੇ, ਹਾਂਜੀ, ਤੇ 20 ਕੁਇੰਟਲ ਲੱਕੜ ਆ ਜਾਣੀ ਹੈ, ਹਾਂਜੀ, ਘਟਦੀ ਵੱਧਦੀ ਬਾਅਦ ਚ ਦੇਖਾਂਗੇ।
ਬੈਠੀ ਹੈ ਮਾਮੇ 20 ਸਿਲੰਡਰ।
ਬਸ ਇੱਕ ਗੱਲ ਥੋੜਾ ਰੱਖਿਓ, ਇੱਕ ਛੋਟਾ ਜਿਹਾ 10 20 ਕੱਪਾਂ ਦਾ ਜਿੱਦਾਂ ਬਣ ਕੇ।